ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਤੇ ਆਪਣਾ ਜੀ ਇੱਕ ਹੋਰ ਨਵਾਂ ਵਲੌਗ। ਸਾਰੇ ਘਰ ਦੇ ਕੰਮ ਕਰਕੇ ਹੋ ਗਏ ਸੀ ਆਪਾਂ ਫ੍ਰੀ, ਤੇ ਇਹ ਮੈਂ ਆਪਣੇ ਨਹਾਉਣ ਵਾਸਤੇ ਜਿੰਨਾ ਪਾਣੀ ਕੱਢਣਾ ਸੀ ਕੱਢ ਲਿਆ। ਤੇ ਮੰਮੀ ਪਹਿਲਾਂ ਨਹਾ ਚੁੱਕੀ ਸੀਗੀ, ਤੇ ਜਿਹੜਾ ਪਾਣੀ ਬਾਅਦ ਵਿੱਚ ਗਰਮ ਕੀਤਾ ਉਹ ਤੋਂ ਜਿੰਨੀ ਮੈਨੂੰ ਲੋੜ ਸੀ ਮੈਂ ਲੈ ਲਿਆ। ਬਾਕੀ ਜਿਹੜਾ ਥੋੜ੍ਹਾ ਬਚਿਆ ਸੀ ਗਰਮ ਗਰਮ ਪਾਣੀ ਵਿੱਚ ਮੈਂ ਰਸੋਈ ਵਾਲੇ ਜਿਹੜੇ ਪਾਉਣੇ ਆ ਉਹ ਭੇਂ ਦਿੱਤੇ ਸੀਗੇ। ਤੇ ਅੱਜ ਮੈਂ ਜਾਊਂਗੀ ਜੀ ਸ਼ਹਿਰ ਡਾਕਟਰ ਦੇ ਕੋਲ, ਗਲੇ ਦਾ ਚੈੱਕਅਪ, ਲੰਗਸ ਦਾ ਚੈੱਕਅਪ ਇਹ ਕਰਵਾਉਣ ਵਾਸਤੇ ਵੀ ਮੇਰੀ ਜਿਹੜੀ ਖਾਂਸੀ ਆ ਉਹ ਕਿਉਂ ਨਹੀਂ ਹਟਦੀ। ਮੈਨੂੰ ਬਹੁਤ ਤਕਲੀਫ ਆ ਖਾਂਸੀ ਦੀ। ਮੈਂ ਬਹੁਤ ਇਹਦੇ ਵੀ ਮਤਲਬ ਕਿ ਓੜ ਪੋੜ ਕੀਤੇ ਜਿੱਦਾਂ ਕਰਦੇ ਹੁੰਦੇ ਆ, ਪਰ ਪਤਾ ਨਹੀਂ ਕਿਉਂ ਇਹ ਹਟਦੀ ਨਹੀਂ। ਅਤੇ ਜ਼ਿਆਦਾ ਮੈਨੂੰ ਰਾਤ ਨੂੰ ਹੁੰਦੀ ਆ ਖਾਂਸੀ ਅਤੇ ਮੈਨੂੰ ਬਹੁਤ ਤਕਲੀਫ ਹੁੰਦੀ ਆ। ਅਤੇ ਇਸ ਕਰਕੇ ਮੈਂ ਕਿਹਾ ਨਾਨੂ ਅੱਜ ਤੈਨੂੰ ਛੁੱਟੀ ਆ ਅਤੇ ਅੱਜ ਔਖਾ ਸੌਖਾ ਮੈਨੂੰ ਡਾਕਟਰ ਕੋਲ ਲੈ ਕੇ ਜਾ। ਪਹਿਲਾਂ ਡਾਕਟਰ ਜਿਹਦੇ ਕੋਲ ਗਏ ਸੀ ਉਹਨੇ ਤਾਂ ਬਹੁਤ ਹੀ ਉੱਦਾਂ ਦੀਆਂ ਮੈਡੀਸਿਨਸ ਦੱਸ ਦਿੱਤੀਆਂ ਸੀਗੀਆਂ ਵੀ ਉਹ ਤੁਹਾਨੂੰ ਪੰਪ ਲੱਗੂਗਾ ਪੱਕਾ ਹੀ। ਚਲੋ ਪੰਪ ਹੈ ਤਾਂ ਨਹੀਂ ਮਾੜਾ, ਪਰ ਜਿਹੜੀ ਚੀਜ਼ ਕਿਉਰ ਹੋਣੀ ਚਾਹੀਦੀ ਆ, ਸਹੀ ਪਤਾ ਹੋਣਾ ਚਾਹੀਦਾ ਵੀ ਇਹ ਆਉਂਦੀ ਕਿਉਂ ਆ ਖਾਂਸੀ ਇੰਨੀ। ਅਤੇ ਸੋ ਅੱਜ ਮੈਂ ਡਾਕਟਰ ਚੇਂਜ ਕੀਤਾ, ਹੋਰ ਡਾਕਟਰ ਕੋਲ ਜਾਣਾ। ਅਤੇ ਇਹ ਜੀ ਜਿੰਨਾ ਚਿਰ ਮੈਂ ਕਿਹਾ ਸੀ ਸ਼ਹਿਰ ਸਾਨੂੰ ਟਾਈਮ ਲੱਗਣਾ, ਅਤੇ ਮੈਂ ਆਲੂ ਜਿਹੜੇ ਉਹ ਚੁੱਲ੍ਹੇ 'ਤੇ ਉਬਲਣ ਵਾਸਤੇ ਰੱਖ ਜਾਂਦੀ ਹਾਂ, ਕਿਉਂਕਿ ਅੱਜ ਮੈਂ ਮਟਰ ਬਣਾਉਣੇ ਸੀ ਅਤੇ ਆਲੂ ਉਹਨਾਂ 'ਚ ਮੈਂ ਉਬਾਲ ਕੇ ਪਾਉਂਦੀ ਹੁੰਦੀ ਹਾਂ। ਤਰੀ ਵਾਲੀ ਕੋਈ ਵੀ ਸਬਜ਼ੀ ਆ ਮੈਂ ਆਲੂ ਉਬਾਲ ਕੇ ਹੀ ਪਾਉਂਦੀ ਹੁੰਦੀ। ਅਤੇ ਇਹ ਜੀ ਆਪਾਂ ਰੱਖ ਦਿੱਤੇ ਆ ਆਲੂ। ਅਤੇ ਆਹ ਵੀ ਮੇਰੀ ਬਹੁਤ ਉੱਦਾਂ ਵੱਡੀ ਗਲਤੀ ਆ, ਮੈਨੂੰ ਘਰ ਦੇ ਤਾਂ ਟੋਕਦੇ ਰਹਿੰਦੇ ਚੁੱਲ੍ਹਾ ਨਾ ਬਾਲਿਆ ਕਰ, ਇਹਦੇ ਨਾਲ ਵੀ ਹੋ ਸਕਦਾ ਤੈਨੂੰ ਖਾਂਸੀ ਆਉਂਦੀ ਹੋਵੇ। ਅਤੇ ਪਰ ਹੁਣ ਮੈਂ ਪੂਰਾ ਡਾਕਟਰ ਕੋਲੋਂ ਪੁੱਛ ਕੇ ਉਸੇ ਹਿਸਾਬ ਨਾਲ ਪਰਹੇਜ਼ ਕਰੂੰਗੀ। ਅਤੇ ਫਿਲਹਾਲ ਤਾਂ ਚੁੱਲ੍ਹਾ ਬਾਲ ਲਈਏ ਅਤੇ ਆਪਾਂ ਆਲੂ ਰੱਖ ਜਾਈਏ ਉਬਲਣੇ। ਅਤੇ ਇਹ ਜੀ ਆਪਾਂ ਅੱਗ ਬਾਲ ਦਿੱਤੀ ਆ ਅਤੇ ਆਲੂ ਰੱਖ ਦਿੱਤੇ ਉਬਲਣੇ। ਅਤੇ ਹੁਣ ਮੰਮੀ ਨੇ ਜਾਣਾ ਜੀ ਅੱਜ ਭੋਗ 'ਤੇ। ਸਾਡੇ ਪਿੰਡ ਲੜਕੀ ਆ, ਗਰੀਬ ਘਰ ਦੀ ਆ, ਉਹਦੀ ਮੈਰਿਜ ਆ। ਅਤੇ ਜੀ ਆਪਾਂ ਸੋਹਣਾ ਮੋਟਾ ਸੂਟ ਲਾ ਦਿੱਤਾ ਸੀ ਉਹਦੇ ਵਾਸਤੇ, ਅਤੇ ਜੋ ਸਰਦਾ ਬੰਦਾ ਮੰਮੀ ਨੂੰ ਸ਼ਗਨ ਦੇ ਦਿੱਤਾ ਸੀਗਾ ਵੀ ਤੁਸੀਂ ਉਹਨਾਂ ਨੂੰ ਦੇ ਦਿਓ। ਅਤੇ ਮੰਮੀ ਹੀ ਜਾਊਗੀ, ਮੈਂ ਨਹੀਂ ਜਾਊਂਗੀ, ਕਿਉਂਕਿ ਮੰਮੀ ਨੂੰ ਜ਼ਿਆਦਾ ਜਾਣਦੇ, ਮੈਂ ਕਦੀ ਇਸ ਸਾਈਡ 'ਤੇ ਆਈ ਨਹੀਂ ਪਿੰਡ ਦੇ ਵਿੱਚ, ਨਾ ਹੀ ਮੈਨੂੰ ਪਤਾ ਹੈ। ਮੈਨੂੰ ਉਹਨਾਂ ਦਾ ਦੂਜਾ ਘਰ ਜਿਹੜਾ ਉਹਨਾਂ ਦਾ ਮੈਨੂੰ ਪਤਾ, ਇਹਨਾਂ ਨਾਲ ਮੇਰਾ ਇੰਨਾ ਆਉਣੀ ਜਾਣੀ ਨਹੀਂ ਗੀ, ਨਾ ਮੈਨੂੰ ਪਤਾ। ਇਸ ਕਰਕੇ ਮੈਂ ਮੰਮੀ ਨੂੰ ਭੇਜਤਾ, ਨਾਲੇ ਮੰਮੀ ਵੱਡੀ ਆ, ਮੰਮੀ ਜਾਊਗੀ ਹੋਰ ਗੱਲ ਆ। ਆਪਾਂ ਮੈਡੀਸਿਨ ਲੈ ਕੇ ਆ ਗਏ ਸੀ ਜੀ ਗਰੋਸਰੀ ਸਟੋਰ 'ਤੇ, ਅਤੇ ਗਰੋਸਰੀ ਸਟੋਰ ਤੋਂ ਜੀ ਫਿਰ ਆ ਗਏ ਆਪਾਂ ਘਰ। ਇਹ ਜੀ ਮੇਰੀ ਮਾਣੋ ਬਿੱਲੀ ਮੈਨੂੰ ਆਵਾਜ਼ਾਂ ਮਾਰਨ ਦੀ ਸੀ, ਮੈਂ ਉੱਪਰ ਮਾੜਾ ਜਿਹਾ ਧੁੱਪੇ ਖੜ੍ਹੀ ਸੀ, ਮੈਨੂੰ ਮਾਊ ਮਾਊ ਕਰੀ ਜਾਵੇ ਵੀ ਤੂੰ ਇੱਥੇ ਆ ਮੇਰੇ ਕੋਲ, ਮੇਰੇ ਖਾਜ ਕਰ। ਇੱਕ ਸਾਡੇ ਪੱਗੂ ਦੀ ਖਾਜ ਨਹੀਂ ਹਟਦੀ ਅਤੇ ਇੱਕ ਸਾਡੀ ਮਾਣੋ ਬਿੱਲੀ ਦੀ ਨਹੀਂ ਹਟਦੀ। ਉਹ ਪੱਗੂ ਆ ਜਾਲੀ ਦੇ ਵਿੱਚ, ਉਹਨੂੰ ਇਹ ਵੀ ਮੈਨੂੰ ਛੱਡੋ, ਤੈਨੂੰ ਮੈਂ ਬਿੱਲੀ ਨੂੰ ਭਜਾਵਾਂ। ਅਤੇ ਬਹੁਤ ਤੇਹ ਲੈਂਦੀ ਆ, ਪਤਾ ਨਹੀਂ ਇਹਨਾਂ ਦੇ ਪੈਰਾਂ ਪਿੱਛੇ, ਇਹਨਾਂ ਜਾਨਵਰਾਂ ਦੇ ਪੈਰਾਂ ਪਿੱਛੇ ਸ਼ਾਇਦ ਇਹਨਾਂ ਨੂੰ ਜੋ ਮੈਂ ਇਹਨਾਂ ਦਾ ਖਾਣੇ ਦਾਣੇ ਦਾ ਧਿਆਨ ਰੱਖਦੀ ਹਾਂ ਜਾਂ ਇਹਨਾਂ ਨੂੰ ਦਾਨ ਕਰੀਦਾ, ਪਤਾ ਨਹੀਂ ਸ਼ਾਇਦ ਉਹਨਾਂ ਦੇ ਪੈਰਾਂ ਪਿੱਛੇ ਆ ਜਿਹੜਾ ਮੇਰੀ ਅੱਜ ਕਾਫੀ ਮੈਂ ਠੀਕ ਹਾਂ।
ਚਾਹੇ ਪੱਗੂ ਦੀ ਸੇਵਾ ਕਰਦੀ ਹਾਂ, ਚਾਹੇ ਇੱਕ ਮਾਣੋ ਬਿੱਲੀ ਆਉਣ ਲੱਗ ਪਈ, ਚਾਹੇ ਚਿੜੀਆਂ ਵਾ। ਪਹਿਲਾਂ ਮੈਂ ਕਾਵਾਂ ਨੂੰ ਵੀ ਹਮੇਸ਼ਾ ਰੋਜ਼ ਰੋਟੀਆਂ ਪਾਉਂਦੀ ਸੀ, ਹੁਣ ਕਾਂ ਘੱਟ ਹੁੰਦੇ, ਪਾਉਂਦੀ ਹੈ, ਪਰ ਉਹ ਮੈਂ ਵੀਡੀਓ ਨਹੀਂ ਬਣਾਉਂਦੀ। ਇਹ ਗਰੋਸਰੀ ਸਟੋਰ ਤਾਂ ਗਏ ਸੀ, ਕੱਲ੍ਹ ਚੇਤਾ ਭੁੱਲ ਗਿਆ ਸੀ, ਮੇਰੇ ਪੰਛੀਆਂ ਦਾ ਖਾਣਾ ਦਾਣਾ ਖਤਮ ਸੀਗਾ। ਅਤੇ ਇਹ ਚਿੜੀਆਂ ਜਿਹੜੀਆਂ ਘਰ ਰੱਖੀਆਂ ਆਪਾਂ, ਉਹਨਾਂ ਦੀ ਕੰਗਣੀ ਆ, ਫਿੰਚ ਬਰਡ ਜਿਹੜੇ ਵਾਈਟੀ ਬਰਾਊਨੀ ਆ, ਉਹਨਾਂ ਦੀ ਕੰਗਣੀ ਆ। ਅਤੇ ਜਿਹੜੇ ਆਪਾਂ ਬਾਹਰ ਪੰਛੀ ਆਉਂਦੇ ਉਹਨਾਂ ਦਾ ਬਾਜਰਾ ਲੈ ਕੇ ਆਈਦਾ, ਕੰਗਣੀ ਵੀ ਕਿਤੇ ਕਿਤੇ ਪਾ ਦੇਈਦੀ ਆ। ਅਤੇ ਮੈਂ ਬਾਜਰਾ ਲੈ ਕੇ ਆਉਂਦੀ ਹਾਂ, ਅਤੇ ਬਾਜਰਾ ਤਾਂ ਬਹੁਤ ਪੰਛੀ ਖਾਂਦੇ ਆ, ਜਿੱਦਾਂ ਕਿ ਚਿੜੀਆਂ ਵੀ ਖਾਂਦੀਆਂ, ਘੁੱਗੀਆਂ ਵੀ ਖਾਂਦੀਆਂ, ਗਲਹਿਰੀਆਂ ਵੀ ਲੈ ਜਾਂਦੀਆਂ, ਈਵਨ ਕਿ ਸ਼ਾਰਕਾਂ ਜਿਹੜੀਆਂ ਉਹ ਵੀ ਖਾਂਦੀਆਂ। ਤਾਂ ਮੈਨੂੰ ਮੈਨੂੰ ਮਤਲਬ ਕਿ ਦਿਮਾਗੀ ਸਕੂਨ ਮਿਲਦਾ, ਸੰਤੁਸ਼ਟੀ ਮਿਲਦੀ ਜਦੋਂ ਇੱਦਾਂ ਪੰਛੀ ਆਉਂਦੇ ਆ ਘਰ ਦੇ ਵਿੱਚ, ਖਾਣਾ ਦਾਣਾ ਖਾਂਦੇ ਆ, ਤਾਂ ਬਹੁਤ ਹੀ ਵਧੀਆ ਲੱਗਦਾ ਮੈਨੂੰ। ਅਤੇ ਮਨ ਦੇ ਵਿੱਚ ਮੇਰੇ ਵਿੱਚ ਹਮੇਸ਼ਾ ਰਹਿੰਦਾ। ਮੈਂ ਇਹ ਸ਼ਾਮ ਦੇ ਟਾਈਮ ਤਕਰੀਬਨ ਇਹਨਾਂ ਨੂੰ ਲਾ ਦੇਣਾ, ਇਹਨਾਂ ਨੂੰ ਫੀਡਰ ਫੀਡਰਸ ਨੂੰ ਮੈਂ ਔਨਲਾਈਨ ਮੰਗਵਾਏ ਸੀ ਫੀਡਰਸ ਪੰਛੀਆਂ ਵਾਸਤੇ। ਇਹ ਮੈਂ ਸ਼ਾਮ ਨੂੰ ਹੀ ਲਾ ਦੇਣੇ ਆ, ਕਿਉਂਕਿ ਨਾ ਕਈ ਵਾਰੀ ਸਵੇਰੇ ਆਪਾਂ ਲੇਟ ਉੱਠੀਦਾ ਤਾਂ ਪੰਛੀ ਤਾਂ ਸਵੇਰੇ ਸਵੇਰੇ ਆ ਜਾਂਦੇ ਆਪਣੇ ਉੱਠਣ ਤੋਂ ਵੀ ਪਹਿਲਾਂ। ਅਤੇ ਸੋ ਮੈਨੂੰ ਹੁੰਦਾ ਵੀ ਲੱਗੇ ਹੋਣ ਉੱਠਣ ਤੋਂ ਪਹਿਲਾਂ, ਵੀ ਉਹਨਾਂ ਨੂੰ ਇੱਦਾਂ ਨਾ ਹੋਵੇ ਵੀ ਖਾਣਾ ਦਾਣਾ ਹੈ ਨਹੀਂ ਗਾ। ਇਸ ਕਰਕੇ ਆਪਾਂ ਇਹ ਫੀਡਰ ਜਿਹੜੇ ਆ ਉਹ ਲਾ ਦਈਦੇ ਆ। ਇਹਨਾਂ ਗੱਲਾਂ 'ਤੇ ਵੀ ਮੈਂ ਮਨੀ ਨੂੰ ਕਦੀ ਕਦੀ ਕਸ਼ਟ ਦਿੰਦੀ ਹੁੰਦੀ ਹਾਂ ਵੀ ਮਨੀ ਫੀਡਰ ਲਾ ਦੇ, ਕਿਉਂਕਿ ਜ਼ਿਆਦਾਤਰ ਮੈਨੂੰ ਆਪਣੇ ਆਪ ਨਹੀਂ ਹੁੰਦਾ ਵੀ ਮੈਂ ਜੇ ਪੰਛੀਆਂ ਦਾ ਮੈਨੂੰ ਖੁਦ ਨੂੰ ਸ਼ੌਂਕ ਆ ਤਾਂ ਮੈਂ ਖੁਦ ਹੀ ਇਹ ਵਾਲੇ ਕੰਮ ਵੀ ਕਰਾਂ, ਵੀ ਮਨੀ ਨੂੰ ਨਾ ਇੰਨਾ ਕਿਤੇ ਹੁੰਦਾ ਮੈਂ ਮਨੀ ਨੂੰ ਕਹਿ ਦਿੰਦੀ ਹੁੰਦੀ, ਮਨੀ ਤੂੰ ਪਾ ਦੇ ਖਾਣਾ ਦਾਣਾ, ਨਹੀਂ ਤਾਂ ਜ਼ਿਆਦਾਤਰ ਜਿਹੜਾ ਉਹ ਮੈਂ ਹੀ ਪਾਉਂਦੀ ਹੁੰਦੀ ਹਾਂ। ਅਤੇ ਜਿਹੜਾ ਕੰਮ ਮੇਰੇ ਤੋਂ ਇੱਦਾਂ ਦਾ ਨਹੀਂ ਹੋ ਸਕਦਾ ਉਹ ਫਿਰ ਮੈਂ ਮਨੀ ਨੂੰ ਕਹਿ ਦਿੰਦੀ ਹੁੰਦੀ ਹਾਂ। ਅਤੇ ਪਹਿਲਾ ਫੀਡਰ ਜੀ ਆਪਾਂ ਉਤਾਰ ਲਾਂਗੇ, ਖਾਲੀ ਹੋ ਗਿਆ, ਅੱਜ ਹੀ ਖਾਲੀ ਹੋਇਆ ਸ਼ਾਮੀ। ਅਤੇ ਇਹਦੀ ਜਗ੍ਹਾ 'ਤੇ ਆਪਾਂ ਇਹ ਵਾਲਾ ਭਰ ਕੇ ਦੂਜਾ ਫੀਡਰ ਜਿਹੜਾ ਇਹ ਬਾਜਰੇ ਨਾਲ ਭਰਿਆ ਹੋਇਆ ਦੂਜਾ ਜਿਹੜਾ ਉਹ ਲਾ ਦਾਂਗੇ। ਅਤੇ ਜਿਹੜੀ ਗੇਟ ਦੇ ਉੱਪਰ ਜਿਹੜੀ ਸੈਲਫ ਜਿਹੀ ਪਾਈ ਹੋਈ ਆ, ਲੈਂਟਰ ਪਾਇਆ, ਇਹਦੇ ਉੱਪਰ ਪਾਣੀ ਵਾਲਾ ਵੀ ਮੈਂ ਰੱਖਿਆ ਹੋਇਆ, ਉਹ 'ਚ ਮੈਂ ਪਾਣੀ ਭਰ ਕੇ ਰੱਖ ਦਿੰਦੀ ਹੁੰਦੀ ਹਾਂ। ਅਤੇ ਪਾਣੀ ਹਜੇ ਹੈਗਾ ਸੀਗਾ ਅਤੇ ਉੱਪਰ ਵੀ ਥੋੜ੍ਹਾ ਜਿਹਾ ਬਾਜਰਾ ਖਿਲਾਰ ਦਈਦਾ ਵਾ ਵੀ ਗਲਹਿਰੀਆਂ ਉੱਥੋਂ ਖਾ ਲੈਣ, ਕਿਉਂਕਿ ਗਲਹਿਰੀਆਂ ਜਦੋਂ ਫਿਰ ਇਹਨਾਂ ਵਿੱਚੋਂ ਖਾਂਦੀਆਂ ਫਿਰ ਪੰਛੀਆਂ ਨੂੰ ਨਹੀਂ ਖਾਣ ਦਿੰਦੀਆਂ। ਅਤੇ ਸਹੀ ਕਿਹਾ ਕਿਸੇ ਨੇ ਜੀ, ਕੋਈ ਹੁੰਦਾ ਆਪਣਾ ਕਿਸੇ ਦੇ ਪੈਰਾਂ ਪਿੱਛੇ ਇਨਸਾਨ ਦਾ ਕੋਈ ਦਾਨ ਪੁੰਨ ਕੀਤਾ, ਜਦੋਂ ਕੋਈ ਮਾੜਾ ਟਾਈਮ ਆਉਂਦਾ ਉਹ ਦਾਨ ਪੁੰਨ ਕੀਤਾ ਜਿਹੜਾ ਮੂਹਰੇ ਆ ਜਾਂਦਾ ਇਨਸਾਨ ਦੇ। ਮੇਰੇ ਮੂਹਰੇ ਆਈਆਂ ਜੀ ਇਹ ਚੀਜ਼ਾਂ, ਜਿੱਦਾਂ ਕਿ ਡਾਕਟਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਸੀ, ਮੇਰੀ ਕ੍ਰਿਟੀਕਲ ਕੰਡੀਸ਼ਨ ਸੀਗੀ, ਤਾਂ ਮੇਰੇ ਮੂਹਰੇ ਇਹ ਚੀਜ਼ਾਂ ਆਈਆਂ, ਮੇਰਾ ਦਾਨ ਪੁੰਨ ਕੀਤਾ ਤਾਂ ਮੇਰੀ ਜਾਨ ਬਚ ਗਈ। ਅਤੇ ਇਹ ਘਰ ਵਿੱਚ ਤਾਂ ਜਿਹੜਾ ਮੈਂ ਦਾਨ ਪੁੰਨ ਕਰਦੀ ਕਰਦੀ ਹਾਂ, ਜੇ ਜਿੱਦਾਂ ਮੈਂ ਗਊਸ਼ਾਲਾ ਵੀ ਜਾਂਦੀ ਹਾਂ, ਚਾਹੇ ਕਿਸੇ ਵੀ ਦਿਨ ਜੇ ਜਾਵਾਂ ਤਾਂ ਮੈਂ ਉਹ ਪੱਠੇ ਜ਼ਰੂਰ ਪਾ ਕੇ ਆਉਂਦੀ ਹੁੰਦੀ ਹਾਂ।
ਅਤੇ ਇੱਦਾਂ ਹੀ ਉਹਨੂੰ ਕੀ ਕਹੀਦਾ, ਘਰੇ ਵੀ ਮੈਨੂੰ ਪੰਛੀਆਂ ਦੀ ਕੇਅਰ ਕਰਨਾ ਚੰਗਾ ਲੱਗਦਾ, ਜਾਨਵਰਾਂ ਦੀ, ਅਤੇ ਸੋ ਮੈਂ ਕਰਦੀ ਰਹਿੰਦੀ ਹਾਂ। ਇਹ ਬਿੱਲੀ ਆ ਰੱਖੀ ਮੈਂ, ਇਹਦੇ ਲਈ ਵੀ ਮੈਂ ਸਪੈਸ਼ਲੀ ਫੀਡ ਜਿਹੜੀ ਆ ਉਹ ਬਿੱਲੀਆਂ ਖਾਂਦੀਆਂ, ਚਾਹੇ ਦੁੱਧ ਹੋ ਗਏ, ਚਾਹੇ ਉਹ ਡਰੂਲਸ ਵਾਲੇ ਹੋ ਗਏ, ਉਹ ਮੈਂ ਇਹਨਾਂ ਨੂੰ ਵੀ ਪਾਉਂਦੀ ਹਾਂ। ਚੰਗਾ ਲੱਗਦਾ ਮੈਨੂੰ। ਜਦੋਂ ਮੈਂ ਬਿਮਾਰ ਸੀ ਤਾਂ ਮੇਰੀ ਮਤਲਬ ਕਿ ਇੱਥੇ ਪਿੰਡ ਵਿੱਚ ਲੇਡੀਜ਼ ਆ, ਨੂੰਹਾਂ ਵਾ, ਮੇਰੀ ਏਜ ਦੀਆਂ ਨੂੰਹਾਂ, ਮੇਰੇ ਤੋਂ ਵੱਡੀਆਂ ਆਂਟੀਆਂ ਵੀ, ਜਦੋਂ ਉਹਨਾਂ ਨਾਲ ਮੈਂ ਇਹਨਾਂ ਗੱਲੀਂ ਪੈਂਦੀ ਹੁੰਦੀ, ਉਹ ਮੈਨੂੰ ਦੱਸਦੀਆਂ ਹੁੰਦੀਆਂ, ਉਹਨਾਂ ਨੇ ਵੀ ਮੇਰੀਆਂ ਬਹੁਤ ਅਰਦਾਸਾਂ ਕੀਤੀਆਂ। ਅੱਜ ਵੀ ਮੈਨੂੰ ਯਾਦ ਆ ਜਾਂਦਾ ਜਦੋਂ ਉਹ ਦਿਨ ਨਾ, ਮੈਨੂੰ ਮੈਨੂੰ ਨਹੀਂ ਪਤਾ ਕਿਹਦੇ ਪੈਰਾਂ ਪਿੱਛੇ ਮੇਰੀ ਜਾਨ ਬਚੀ ਆ। ਅਤੇ ਉਹ ਫਿਰ ਵੀ ਮੇਰੇ ਦਿਲੋਂ ਉਹਨਾਂ ਆਂਟੀਆਂ ਲਈ ਵੀ, ਉਹ ਮੇਰੀਆਂ ਦਰਾਣੀਆਂ ਜਿਹੜੀਆਂ ਮੈਨੂੰ ਖੁਦ ਮੂੰਹੋਂ ਦੱਸਦੀਆਂ ਰਹੀਆਂ, ਅਸੀਂ ਤੇਰੀ ਅਰਦਾਸ ਕਰਦੀਆਂ ਰਹੀਆਂ, ਚਾਹੇ ਜਠਾਣੀਆਂ, ਉਹ ਮਨੋਂ ਇੱਕੋ ਨਿਕਲਦੀ ਆ, ਅਸੀਸਾਂ ਹੀ ਨਿਕਲਦੀਆਂ ਵੀ ਹਾਂ, ਪਰਮਾਤਮਾ ਉਹਨਾਂ ਦੇ ਵੀ ਪਰਿਵਾਰਾਂ ਵਿੱਚ ਤੰਦਰੁਸਤੀ ਰੱਖੇ, ਲੰਬੀਆਂ ਉਮਰਾਂ ਬਖਸ਼ੇ ਪਰਮਾਤਮਾ। ਅਤੇ ਇੱਦਾਂ ਹੀ ਆ, ਸੰਗਤ ਦੀ ਕੀਤੀ ਅਰਦਾਸ ਕਹਿੰਦੇ ਹੁੰਦੇ ਕਦੀ ਵੀ ਖਾਲੀ ਨਹੀਂ ਜਾਂਦੀ। ਅਤੇ ਉਹ ਗੁਰੂ ਘਰ ਜਾ ਕੇ ਮੇਰੀ ਅਰਦਾਸ ਕਰਦੀਆਂ ਰਹੀਆਂ ਅਤੇ ਉਹਨਾਂ 'ਤੇ ਮੈਨੂੰ ਯਕੀਨ ਆ, ਉਹ ਝੂਠ ਵੀ ਨਹੀਂ ਬੋਲ ਸਕਦੀਆਂ, ਉਹ ਕਰਦੀਆਂ ਰਹੀਆਂ। ਮੇਰੇ ਬੱਚੇ ਦੇ ਮੂੰਹ ਨੂੰ ਚਾਹੇ ਕਰਦੀਆਂ ਰਹੀਆਂ ਵੀ ਮਨੀ ਬਹੁਤ ਛੋਟਾ ਸੀ ਨਾ, ਵੀ ਜਾਨ ਬਚ ਜਾਵੇ ਉਸ ਬੱਚੇ ਦੀ ਮਾਂ ਦੀ। ਤੋ ਸੋ ਸੰਗਤ ਦੀ ਅਰਦਾਸ ਜਿਹੜੀ ਉਹ ਕਦੀ ਖਾਲੀ ਨਹੀਂ ਜਾਂਦੀ। ਅਤੇ ਜਿਹੜਾ ਪੰਛੀ, ਜਾਨਵਰ, ਇਹ ਬੇਜ਼ੁਬਾਨੇ ਆ ਜਿਹੜੇ, ਇਹਨਾਂ ਨੂੰ ਦਾਨ ਪੁੰਨ ਕੀਤਾ ਵੀ ਜਿਹੜਾ ਕਦੀ ਵਿਅਰਥ ਨਹੀਂ ਜਾਂਦਾ। ਪਰਮਾਤਮਾ ਤੁਹਾਡੀ ਲਾਗੇ ਹੋ ਕੇ ਜ਼ਰੂਰ ਸੁਣਦਾ ਅਰਦਾਸ। ਅਤੇ ਇਹ ਜੀ ਮੇਰੇ ਫਿੰਚ ਬਰਡ ਜਿਹੜੇ, ਉਹਨਾਂ ਨੂੰ ਹੁਣ ਲੱਗਦੀ ਆ ਠੰਡ, ਅਤੇ ਉਹ ਜਿਹੜਾ ਦੀਵਾ ਜਿਹਾ ਲਾਇਆ ਸੀ ਵਿੱਚੋਂ ਮੈਂ ਉਹ ਕੱਢ ਦਿੱਤਾ ਅਤੇ ਮੈਂ ਲੈ ਕੇ ਆਈ ਸੀਗੀ, ਜਿਹਨੂੰ ਬੁਗਨੀ ਕਹਿ ਦਿੰਦੇ ਆ ਸਾਡੇ ਵੱਲ ਤਾਂ। ਇਹ ਹੁਣ ਮੈਂ ਇਹਦੇ ਵਿੱਚ ਲਾਉਂਗੀ। ਅਤੇ ਦੇਖ ਲਓ ਮੇਰੇ ਕਿੰਨੇ ਇੱਦਾਂ ਦੇ ਕੰਮ ਵੀ ਹੁੰਦੇ ਆ ਮੇਰੇ ਪੰਛੀਆਂ ਦੇ ਵੀ, ਜਾਨਵਰਾਂ ਦੇ ਵੀ। ਅਤੇ ਸੋ ਇਹ ਵੀ ਕੰਮ ਕਰਨੇ ਮੈਨੂੰ ਬਹੁਤ ਚੰਗੇ ਲੱਗਦੇ ਆ, ਮੇਰੀ ਜ਼ਿੰਦਗੀ ਦਾ ਇਹ ਵੀ ਇੱਕ ਹਿੱਸਾ ਵਾ। ਅਤੇ ਮੈਂ ਕਹਿੰਦੀ ਪਰਮਾਤਮਾ ਮੈਨੂੰ ਹੋਰ ਵੀ ਹਿੰਮਤ ਦੇਵੇ, ਮੈਂ ਇਸ ਤੋਂ ਵੀ ਜ਼ਿਆਦਾ ਇਹਨਾਂ ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ ਕੁਛ ਕਰ ਸਕਾਂ। ਇੱਕ ਮੈਂ ਪਿੰਡ ਦੀ ਇਸ ਦੀ ਨੂੰਹ ਹੋਣ ਕਰਕੇ ਮੈਨੂੰ ਜੱਕ ਬਹੁਤ ਆ, ਨਹੀਂ ਤਾਂ ਮੈਨੂੰ ਹੁੰਦਾ ਵੀ ਮੈਂ ਪਿੰਡ ਦੇ ਵਿੱਚ ਹੋਰ ਵੀ ਕਈ ਥਾਵਾਂ 'ਤੇ ਇੱਦਾਂ ਦੇ ਲਾਵਾਂ, ਫੀਡਰਸ ਲਾਵਾਂ, ਜਾਂ ਉਹਨੂੰ ਕੀ ਕਹੀਦਾ, ਇਹ ਜਿਨ੍ਹਾਂ 'ਚ ਰਹਿਣ ਉਹ ਘਰ ਜੇ ਉਹ ਲਾਵਾਂ। ਮਤਲਬ ਕਿ ਸ਼ੌਂਕ ਵੀ ਆ ਮੈਨੂੰ, ਮੈਨੂੰ ਚੰਗਾ ਵੀ ਲੱਗਦਾ। ਅਤੇ ਲਓ ਜੀ, ਆਪਾਂ ਆਪਣੀਆਂ ਚਿੜੀਆਂ ਵਾਸਤੇ ਇਹ ਵੀ ਲਾ ਦਿੱਤਾ ਸੀਗਾ ਵੀ ਉਹਨਾਂ ਨੂੰ ਠੰਡ ਨਾ ਲੱਗੇ। ਅਤੇ ਹੁਣ ਇਹਦੇ ਵਿੱਚ ਮੈਂ ਨਾ ਉਹ ਜਿਹੜੇ ਹੁੰਦੇ ਆ ਸੇਬੇ, ਉਹ ਮੈਂ ਕੱਟ ਕੱਟ ਕੇ ਸੇਬੇ ਜਿਹੜੇ ਆ ਨਾ, ਅਤੇ ਉਹਨਾਂ ਨੂੰ ਖੋਲ੍ਹ ਕੇ ਵਿੱਚ ਸਿੱਟ ਦੂੰਗੀ ਅਤੇ ਚਿੜੀਆਂ ਫਿਰ ਆਪੇ ਚੱਕ ਚੱਕ ਕੇ ਉਹ ਸੇਬੇ ਜਿਹੜੇ ਆ ਬੁਗਨੀ ਜਿਹੀ ਦੇ ਵਿੱਚ ਇਹਨਾਂ ਨੇ ਟਿਕਾ ਲੈਣੇ ਆ ਅਤੇ ਬੜਾ ਸੋਹਣਾ ਉਹਨਾਂ ਨੇ ਆਪਣੇ ਲਈ ਨਰਮ ਜਿਹਾ ਜਿਹੜਾ ਉਹਨੂੰ ਕੀ ਕਹੀਦਾ ਘਰ ਬਣਾ ਲੈਣਾ ਇਹਦੇ ਵਿੱਚ ਹੀ।
ਇਹ ਜੀ ਮੇਰੀ ਬਰਾਊਨੀ। ਤੇ <laughs> ਕਈ ਕਈ ਕਿਤੇ ਕਿਤੇ ਮੈਂ ਇਹਨਾਂ ਨੂੰ ਛੱਡ ਦਿੰਦੀ ਹੁੰਦੀ ਆ ਇਹਦੇ ਵਿੱਚ, ਸਟੋਰ ਦੇ ਵਿੱਚ। ਪਗੀ ਨੂੰ ਬਾਹਰ ਕਰ ਦਈਦਾ, ਸਟੋਰ 'ਚ ਛੱਡ ਦਈਦਾ ਤੇ ਫਿਰ ਉੱਡ ਲੈਂਦੀਆਂ ਇੱਥੇ ਉਹ। ਪਰ ਪੁਰ ਨਹੀਂ ਆਪਾਂ ਇਹਨਾਂ ਦੇ ਕੱਟੇ ਹੋਏ। ਤੇ ਇਹ ਵੀ ਮੈਂ ਇੱਦਾਂ ਨਹੀਂ ਲਏ ਵੀ ਮੈਂ ਲਏ ਆਉਂਦੇ, ਮੈਂ ਇਹਨਾਂ ਨੂੰ ਤਾੜ ਕੇ ਰੱਖਾਂ। ਇਹਨਾਂ ਵਿੱਚੋਂ ਇੱਕ ਜਿਹੜਾ ਸੀ ਨਾ, ਉਹਦੀ ਲੱਤ ਸਹੀ ਨਹੀਂ ਸੀਗੀ। ਜਦੋਂ ਮੈਂ ਉਸ ਦੁਕਾਨ 'ਤੇ ਦੇਖੇ ਸੀ ਤਾਂ ਮੈਂ ਇਹੋ ਚਾਰ ਲੈ ਆਈ ਸੀਗੀ। ਸਗੋਂ ਦੀ ਮਨਵੀਰ ਦੇ ਡੈਡੀ ਵੀ ਮੈਨੂੰ ਕਹਿੰਦੇ ਸੀ, ਕੀ ਕਰਨੇ ਆਪਾਂ ਇਹੋ? ਮੈਂ ਕਿਹਾ ਨਹੀਂ, ਮੈਂ ਇਹ ਰੱਖਣੇ ਆ। ਇਹ ਵਾਈਟੀ ਫੜੀ ਨਹੀਂ ਸੀ ਜਾਣ ਡਈ, ਮਸੀਂ ਫੜੀ ਜਾਣੀ ਇਹੋ। ਤੇ ਇਹਨਾਂ ਨੂੰ ਮੈਂ ਹੀ ਫੜਦੀ ਹੁੰਦੀ ਹਾਂ, ਮੈਨੂੰ ਹੁੰਦਾ ਮਨੀ ਇਹਨਾਂ ਨੂੰ ਘੁੱਟ ਨਾ ਦੇਵੇ, ਇਹਨਾਂ ਨੂੰ ਮਾਰ ਹੀ ਨਾ ਦੇਵੇ। ਤੇ ਇਹ ਦੇਖੋ, ਮੈਂ ਵਾਈਟੀ ਫੜ ਲਈ ਸੀਗੀ। ਇਹ ਫੀਮੇਲ ਆ, ਇਹ ਦੋ ਫੀਮੇਲ ਆ, ਇੱਕ ਮੇਲ ਆ। ਤੇ ਮੈਂ ਮਨੀ ਨੂੰ ਛੇੜਦੀ ਹੁੰਦੀ, ਇਹ ਆਪਣੇ ਘਰ ਦਾ ਅਰਮਾਨ ਮਲਿਕ ਆ, ਇੱਕ ਮੇਲ ਆ ਤੇ ਦੋ ਫੀਮੇਲ ਆ, ਮਤਲਬ ਕਿ ਇੱਕ ਹਸਬੈਂਡ ਆ ਤੇ ਦੋ ਜਿਹੜੀਆਂ ਇਹਦੀਆਂ ਵਾਈਫ ਆ। ਤੇ ਇਹ ਜੀ ਮੇਰੇ ਪੰਛੀ ਜਾਨਵਰ। ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਐਸੇ ਵਲੌਗ the and. Bye bye ਜੀ ਸਾਰਿਆਂ ਨੂੰ। ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।